ਜਮਾਤ ਅੱਠਵੀਂ, ਪ੍ਰਸ਼ਨ ਚੁਤਾਲੀ। ਆਪਸ ਵਿੱਚ ਛੂੰਹਦੇ ਤਿੰਨ ਚੱਕਰ ਖਿੱਚੋ ਜਿਨ੍ਹਾਂ ਦੇਕੇਂਦਰ ਬਿੰਦੂ A, B, C ਦਿੱਤੇ ਹੋਏ ਹਨ। ਕੇਂਦਰ ਸਥਾਨ ਇੱਕ ਰੇਖਾ ਵਿੱਚ ਨਹੀਂ ਹਨ। ਜਿਹੜੇ ਕੇਂਦਰ ਬਿੰਦੂ ਨੇ ਨਾ, ਉਹ ਇੱਕ ਰੇਖਾ 'ਚ ਨਹੀਂ ਹੈਗੇ। ਇੱਕ ਬਿੰਦੂ ਆਪਾਂ ਇੱਥੇ ਲੈ ਲਿਆ, ਇੱਕ ਇੱਧਰ ਲੈ ਲਿਆ, ਇੱਕ ਇੱਧਰ ਲੈ ਲਿਆ। ਠੀਕ ਹੈ, ਹੁਣ ਇਹਨਾਂ ਨੂੰ ਆਪਾਂ ਆਪਸ ਵਿੱਚ ਮਿਲਾ ਦਿਓ। ਹੁਣ ਤੁਸੀਂ ਪ੍ਰਕਾਰ ਨਾਲ A ਬਿੰਦੂ ਦਾ ਤੇ B ਬਿੰਦੂ ਦਾ ਅੱਧ ਕਰ ਲਓ। ਇਹ ਅੱਧ ਆਪਸ ਵਿੱਚ ਮਿਲਣਗੇ ਜਦੋਂ ਆਪਾਂ ਇਹਨਾਂ ਨੂੰ ਲਾਈਨ ਰਾਹੀਂ ਮਿਲਾਵਾਂਗੇ। ਇਹ ਸਾਡੇ ਕੋਲ ਇੱਕ ਬਿੰਦੂ ਆ ਗਿਆ D। ਹੁਣ D ਬਿੰਦੂ ਤੋਂ ਆਪਾਂ ਲੰਬ ਡਰਾ ਕਰਨਾ। ਨੱਬੇ ਡਿਗਰੀ ਦਾ ਕੋਣ ਬਣਾਉਣਾ ਹੁੰਦਾ ਨਾ ਜਦੋਂ, ਤਾਂ ਉਹਨੂੰ ਕਹਿੰਦੇ ਆ ਲੰਬ ਡਰਾ ਕਰਨਾ। ਠੀਕ ਹੈ, ਜੇ ਆਪਾਂ ਇੱਕ ਰੇਖਾ ਤੋਂ ਸਿੱਧੀ ਲਾਈਨ ਖਿੱਚੀ ਖਿੱਚਣੀ ਆ, ਉਹ ਤਾਂ ਆਪਾਂ D ਦੇ ਨਾਲ ਖਿੱਚ ਦਾਂਗੇ ਨੱਬੇ ਦਾ ਕੋਣ ਬਣਾ ਕੇ, ਹੈ ਨਾ। ਜਦੋਂ ਬਾਹਰ ਦਿੱਤੇ ਹੋਏ ਬਿੰਦੂ ਤੋਂ, ਉਹਨੂੰ ਕਹਿੰਦੇ ਆ ਲੰਬ ਡਰਾ ਕਰਨਾ, ਲੰਬ ਖਿੱਚਣਾ। ਲੰਬ ਖਿੱਚ ਕੇ ਫਿਰ ਆਪਾਂ ਨੱਬੇ ਡਿਗਰੀ ਦਾ ਕੋਣ ਬਣਾਉਂਦੇ ਹਾਂ।
ਹੁਣ ਆਪਾਂ ਇਹ ਚੀਜ਼ ਦੇਖਣੀ ਆ ਵੀ ਜਿਹੜਾ B ਬਿੰਦੂ ਆ, ਉੱਥੋਂ ਜਿਹੜੀ ਚਾਪ ਤੇ ਜਿਹੜੀ A ਬਿੰਦੂ ਆ, ਇੱਥੇ ਤੱਕ ਚਾਪ ਆ। ਜਦੋਂ ਆਪਾਂ C ਬਿੰਦੂ ਤੇ ਪ੍ਰਕਾਰ ਰੱਖਣੀ ਆ, ਹਨਾ, ਵੀ ਇਹ ਦੋਨੇ ਦੂਰੀਆਂ ਬਰਾਬਰ ਨੇ, ਜਿਹੜੀ ਮੈਂ B ਬਿੰਦੂ ਤੋਂ ਲਾਈ ਆ ਜਾਂ ਮੈਂ A ਬਿੰਦੂ ਤੋਂ ਲਾਈ ਆ। ਹਾਂ, ਇਹ ਇਹ ਦੋਨੋਂ ਦੂਰੀਆਂ ਬਰਾਬਰ ਨੇ। ਇਹਦਾ ਮਤਲਬ ਕਿ ਇਹ ਚੱਕਰ ਜਿਹੜਾ ਹੈਗਾ ਖਿੱਚਿਆ ਗਿਆ ਇੱਕ, ਹਨਾ। ਦੂਸਰਾ ਚੱਕਰ ਇੱਥੇ ਤੱਕ ਲੈ ਕੇ ਜਾਓ, ਇਹ ਦੂਸਰਾ ਚੱਕਰ ਖਿੱਚਿਆ ਗਿਆ। ਹੁਣ A ਬਿੰਦੂ ਤੇ ਪ੍ਰਕਾਰ ਰੱਖ ਕੇ ਇਸ ਚਾਪ ਤੱਕ ਹੀ ਤੀਜਾ ਚੱਕਰ ਖਿੱਚ ਦਿਓ। ਹੁਣ ਇਹ ਤਿੰਨੇ ਚੱਕਰ ਆਪਸ ਵਿੱਚ ਸਪਰਸ਼ ਕਰ ਰਹੇ ਨੇ, ਠੀਕ ਆ। ਤਿੰਨੇ ਬਿੰਦੂ ਇੱਕ ਰੇਖਾ 'ਚ ਨਹੀਂ ਹੈਗੇ, ਇੱਕ ਬਿੰਦੂ ਇੱਥੇ ਲੈ ਲਿਆ, ਇੱਕ ਇੱਧਰ ਲੈ ਲਿਆ, ਇੱਕ ਇੱਧਰ ਲੈ ਲਿਆ, ਇਹਨਾਂ ਨੂੰ ਆਪਸ ਵਿੱਚ ਮਿਲਾ ਦਿੱਤਾ। ਫਿਰ A ਕੋਣ ਦਾ ਅੱਧ ਕਰ ਲਿਆ, ਲਾਈਨ ਖਿੱਚ ਲਈ, B ਕੋਣ ਦਾ ਅੱਧ ਕਰ ਲਿਆ। ਇਹ ਆ ਗਿਆ ਬਿੰਦੂ D, D ਤੇ ਪ੍ਰਕਾਰ ਰੱਖ ਕੇ ਲੰਬ ਡਰਾ ਕਰ ਲਿਆ, ਲੰਬ ਖਿੱਚ ਲਿਆ, ਉਹਨੂੰ ਮਿਲਾਤਾ। ਹੁਣ B ਬਿੰਦੂ ਤੋਂ ਇੰਨੀ ਪ੍ਰਕਾਰ ਖੋਲ੍ਹ ਕੇ ਚਾਪ ਲਾ ਦਿਓ, A ਬਿੰਦੂ ਤੋਂ ਇੱਥੇ ਤੱਕ ਪ੍ਰਕਾਰ ਖੋਲ੍ਹ ਕੇ ਚਾਪ ਲਾ ਦਿਓ। ਫਿਰ C ਬਿੰਦੂ ਤੇ ਪ੍ਰਕਾਰ ਰੱਖ ਕੇ ਦੇਖੋ ਵੀ ਇਹ ਦੋਨੇ ਦੂਰੀਆਂ ਬਰਾਬਰ ਨੇ। C ਬਿੰਦੂ ਤੋਂ ਚੱਕਰ ਲਾ ਦਿਓ, ਫਿਰ ਇਹ ਤੇ ਪ੍ਰਕਾਰ ਰੱਖ ਕੇ ਇੰਨੀ ਦੂਰੀ ਖੋਲ੍ਹ ਕੇ ਇੱਥੇ ਤੱਕ ਜਿਹੜੀ ਵੀ ਦੂਰੀ, ਆਪਾਂ ਇਹਨੂੰ E ਬਿੰਦੂ ਦਾ ਨਾਂ ਦੇ ਦਿੰਦੇ ਹਾਂ। A ਤੋਂ E ਦੀ ਦਾ ਚੱਕਰ ਲਾ ਦਿਓ, ਫਿਰ B ਤੋਂ E ਦੀ ਦਾ ਚੱਕਰ ਲਾ ਦਿਓ। ਆਪਸ ਵਿੱਚ ਚੱਕਰ ਤਿੰਨੇ ਜਿਹੜੇ ਹੈਗੇ ਆ ਸਪਰਸ਼ ਕਰਦੇ ਖਿੱਚੇ ਗਏ ਨੇ, ਠੀਕ ਆ। ਤਿੰਨ ਆਪਸ ਵਿੱਚ ਛੋਹਦੇ ਚੱਕਰ ਖਿੱਚੇ ਗਏ ਨੇ।